ਜਿਸ ਤਰ੍ਹਾਂ ਢਾਈ ਮਹੀਨਿਆਂ ਤੋਂ ਲਗਾਤਾਰ ਕਿਸਾਨ ਭਰਾ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦਾ ਅੰਦੋਲਨ ਚਲਾ ਰਹੇ ਹਾਂ, ਉਸੇ ਤਰ੍ਹਾਂ ਹੀ ਅੱਜ ਰਾਸਤੇ ਵਿੱਚ ਵੀ ਤੇ ਦਿੱਲੀ 'ਚ ਵੀ ਜਾ ਕੇ ਆਪਾਂ ਜਿਹੜਾ ਹੈ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਚਲਾਉਣਾ ਹੈ, ਨਾ ਕੋਈ ਕੋਈ ਆਕਰਮਣ ਕਰਨਾ ਹੈ, ਨਾ ਕੋਈ ਲੜਾਈ ਲੜਨੀ ਹੈ। ਸੋ ਮੈਂ ਇਹ ਬੇਨਤੀ ਕਰਾਂਗਾ, ਕੁਝ ਤਾਕਤਾਂ ਤੇ ਸਾਜ਼ਿਸ਼ਾਂ ਇਹ ਚਾਹੁੰਦੀਆਂ ਹਨ ਕਿ ਕੋਈ ਐਸਾ ਨੁਕਸਾਨ ਹੋਵੇ ਤੇ ਫਿਰ ਅਸੀਂ ਕਿਸਾਨਾਂ ਨੂੰ ਉਸ ਚੀਜ਼ ਦਾ ਜ਼ਿੰਮੇਦਾਰ ਠਹਿਰਾਈਏ ਕਿ ਇਹਨਾਂ ਨੇ ਨੁਕਸਾਨ ਕੀਤਾ, ਇਹਨਾਂ ਨੇ ਕਾਨੂੰਨ ਆਪਦੇ ਹੱਥ ਵਿੱਚ ਲਿਆ। ਮੇਰੀ ਇੱਕ ਹੀ ਬੇਨਤੀ ਹੈ ਤਮਾਮ ਕਿਸਾਨ ਭਰਾਵਾਂ ਨੂੰ, ਹੁਕਮ ਤੁਹਾਡਾ ਹੈ, ਅਸੀਂ ਤਾਂ ਤੁਹਾਡੇ ਹੁਕਮ ਜੋ ਸੀਗਾ ਉਹਨੂੰ ਵਜਾ ਰਹੇ ਹਾਂ, ਲੇਕਿਨ ਮੇਰੀ ਤਮਾਮ ਨੌਜਵਾਨ ਸਾਥੀਆਂ ਨੂੰ ਵੀ ਜੋ ਇਸ ਅੰਦੋਲਨ ਦੇ ਵਿੱਚ ਹਿੱਸਾ ਲੈ ਰਹੇ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਹਿੰਸਕ ਨਹੀਂ ਹੋਣਾ ਕਿਤੇ ਵੀ। ਕਿਤੇ ਵੀ ਜੇ ਕਿਤੇ ਰੋਕਿਆ ਜਾਂਦਾ ਹੈ ਪੁਲਿਸ ਵੱਲੋਂ ਜਾਂ ਲੋਕਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਤਾਂ ਰੁਕ ਜਾਣਾ ਵੀ ਚਾਹੀਦਾ ਹੈ, ਪਰ ਹਿੰਸਕ ਨਹੀਂ ਹੋਣਾ। ਅੱਗੇ ਵਧੋ, ਜਾਣਾ ਹੈ ਦਿੱਲੀ, ਸਾਡਾ ਮਕਸਦ ਹੈ, ਅਸੀਂ ਦਿੱਲੀ ਸਰਕਾਰ ਨੂੰ ਦੱਸਣਾ ਹੈ, ਲੇਕਿਨ ਸ਼ਾਂਤਮਈ ਤਰੀਕੇ ਨਾਲ ਦੱਸਣਾ। ਸੋ ਕਿਸਾਨ ਭਰਾਵਾਂ ਦੀ ਉਸ ਗੱਲ ਤੇ ਫੁੱਲ ਚੜਾਉਂਦਿਆਂ ਹੋਇਆਂ ਮੈਂ ਤੇ ਪਰਿਵਾਰ ਨੇ ਅੱਜ ਆਪਦਾ ਇਹ ਜਿਹੜਾ ਹਿੱਸਾ ਤੇ ਯੋਗਦਾਨ ਪਾਇਆ ਤੇ ਬੇਨਤੀ ਹਿੱਸਾ ਪਾਵਾਂਗੇ ਜਦੋਂ ਜਦੋਂ ਕਿਸਾਨ ਜਥੇਬੰਦੀਆਂ ਦਾ ਹੁਕਮ ਆਇਆ। ਧੰਨਵਾਦ।
ਅ, ਭੈਣ ਅ, ਅਮ੍ਰਿਤਾ ਜੀ, ਤੁਹਾਨੂੰ ਤੁਹਾਨੂੰ ਵੀ ਅ, ਨਾਲ ਦੇਖਿਆ ਗਿਆ ਹੈ। ਤੁਹਾਡੀ ਕੀ ਸੋਚ ਹੈ? ਤੁਸੀਂ ਕੋਈ ਮੈਂ- ਸੁਨੇਹਾ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਸ ਤਰ੍ਹਾਂ ਇਹਨਾਂ ਨੇ ਇਹ ਅੰਦੋਲਨ ਚਲਾਇਆ ਹੋਇਆ ਹੈ ਪਿਛਲੇ ਢਾਈ ਮਹੀਨਿਆਂ ਤੋਂ, ਸਭ ਤੋਂ ਪਹਿਲਾਂ ਤਾਂ ਇਹ ਕਾਬਿਲੇ ਤਾਰੀਫ ਹੈ। ਕਿੰਨੇ ਸੁਚੱਜੇ ਢੰਗ ਨਾਲ, ਕਿੰਨੇ ਵਧੀਆ ਢੰਗ ਦੇ ਨਾਲ ਔਰ ਕਿੰਨੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਅੰਦੋਲਨ ਚੱਲ ਰਿਹਾ ਪੰਜਾਬ ਦੇ ਵਿੱਚ। ਦੇਖੋ, ਕਿਤੇ ਹਿੰਸਾ ਨਹੀਂ ਹੋਈ ਔਰ ਕਿੰਨਾ ਵਧੀਆ ਅੰਦੋਲਨ ਚਲਾਇਆ। ਸਭ ਤੋਂ ਪਹਿਲਾਂ ਤਾਂ ਸ਼ਾਬਾਸ਼ੀ ਔਰ ਕਾਬਿਲੇ ਤਾਰੀਫ ਜੋ ਇਹਨਾਂ ਨੇ ਅੰਦੋਲਨ ਚਲਾਇਆ ਹੋਇਆ ਹੈ। ਦੂਸਰੀ ਗੱਲ, ਮੈਂ ਆਪਣੇ ਪੰਜਾਬ ਦੇ ਵਿੱਚ ਵਸਦੇ ਆਪਦੇ ਹਰੇਕ ਵੀਰ ਨੂੰ, ਹਰ ਭੈਣ ਨੂੰ, ਹਰ ਬਜ਼ੁਰਗ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਦੇਖੋ, ਇਹ ਜਿਹੜਾ ਆਰਡੀਨੈਂਸ ਪਾਸ ਹੋਇਆ, ਇਕੱਲੇ ਕਿਸਾਨਾਂ ਵਾਸਤੇ ਨਹੀਂ ਹੋਇਆਗਾ। ਇਹ ਸਾਡੀ ਪੰਜਾਬ ਦੀ ਪਛਾਣ ਹੈ ਕਿਸਾਨੀ। ਪੰਜਾਬੀ ਤੇ ਕਿਸਾਨੀ ਇੱਕੋ ਗੱਲ ਹੈ, ਕੋਈ ਫਰਕ ਨਹੀਂ ਦੋਵਾਂ ਚੀਜ਼ਾਂ ਦੇ ਵਿੱਚ। ਸਾਡੇ ਪੰਜਾਬ ਦੀ ਪਛਾਣ ਕਿਸਾਨੀ ਹੈ, ਸਾਡੀ ਹੋਂਦ ਕਿਸਾਨੀ ਹੈ। ਜੇ ਕੋਈ ਵੀ ਇਸ ਤਰ੍ਹਾਂ ਦਾ ਆਰਡੀਨੈਂਸ ਕਿਸਾਨੀ ਦੇ ਖਿਲਾਫ ਆਊਗਾ ਤਾਂ ਦੇਖੋ, ਉਹ ਪੰਜਾਬ ਦੀ ਹੋਂਦ ਨੂੰ ਖਤਮ ਕਰ ਦੂਗਾ। ਮੇਰਾ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਬੰਨ੍ਹ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਜਿੰਨਾ ਹੋ ਸਕਦਾ ਹੈ ਥੋੜਾ ਬਹੁਤਾ ਇਸ ਅੰਦੋਲਨ ਦੇ ਵਿੱਚ ਹਿੱਸਾ ਲਓ, ਤਾਂ ਜੋ ਇਸ ਤਰ੍ਹਾਂ ਦਾ ਕਾਨੂੰਨ ਪਾਸ ਨਾ ਹੋ ਸਕੇ। ਤੇ ਪੰਜਾਬੀ ਦੇਖੋ, ਇਹ ਦੱਸਣ ਦੀ ਲੋੜ ਨਹੀਂ ਪੰਜਾਬੀ ਕਿੰਨੇ ਕੁ ਜੁਝਾਰੂ ਹੁੰਦੇ ਹੈ, ਪੰਜਾਬੀ ਸਰਹੱਦਾਂ ਦੀ ਰਾਖੀ ਕਿਵੇਂ ਕਰਦੇ ਹੈ ਦੱਸਣ ਦੀ ਲੋੜ ਨਹੀਂ। ਪੰਜਾਬ ਗੁਰੂਆਂ, ਪੀਰਾਂ, ਸੂਰਬੀਰਾਂ ਦੀ ਧਰਤੀ ਹੈ। ਪੰਜਾਬ ਮਾਈ ਭਾਗੋ ਵਰਗੀਆਂ ਬੁਲੰਦ ਔਰਤਾਂ ਦੀ ਧਰਤੀ ਹੈ। ਤੇ ਅੱਜ ਮੌਕਾ ਹੈ ਆਪਦੀ ਆਪਦੇ ਹੋਂਦ ਲਈ, ਆਪਦੇ ਸੂਬੇ ਲਈ, ਪੰਜਾਬ ਦੀ ਧਰਤੀ ਲਈ ਖੜਨ ਦਾ। ਤੇ ਪਲੀਜ਼ ਸਾਰੇ ਰਲ ਕੇ ਇਸ ਅੰਦੋਲਨ ਦੇ ਵਿੱਚ ਹਿੱਸਾ ਲਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।